ਸਤਿਗੁਰੂ ਪਾਤਸ਼ਾਹ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ ਪਿੱਛੇ ਆਪ ਨੇ ਸੁਣਿਆ ਹੈ, ਸਤਿਗੁਰੂ ਪਾਤਸ਼ਾਹ 40 ਸਿੰਘ ਤੇ ਵੱਡੇ ਦੋਵੇਂ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਨੂੰ ਨਾਲ ਲੈ ਕੇ ਸਰਸਾ ਨਦੀ ਪਾਰ ਕਰਕੇ ਜਾ ਕੇ ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰ ਲਿਆ। ਪਿੱਛੋਂ ਮੁਗਲਾਂ ਦੀ ਤੇ ਪਹਾੜੀ ਰਾਜਿਆਂ ਦੀ ਰਲੀ ਮਿਲੀ ਫੌਜ 10 ਲੱਖ ਦੀ ਗਿਣਤੀ ਵਿੱਚ ਪਹੁੰਚ ਗਈ ਹੈ। ਉਹਨਾਂ ਨੇ ਆ ਕੇ ਹਮਲਾ ਕਰ ਦਿੱਤਾ ਹੈ ਤੇ ਸਤਿਗੁਰੂ ਪਾਤਸ਼ਾਹ ਚਮਕੌਰ ਦੀ ਕੱਚੀ ਗੜ੍ਹੀ ਵਿੱਚੋਂ ਪੰਜਾਂ ਪੰਜਾਂ ਸਿੰਘਾਂ ਦਾ ਜਥਾ ਬਣਾ ਕੇ 10 ਲੱਖ ਦੇ ਮੁਕਾਬਲੇ ਤੇ ਤੋਰ ਰਹੇ ਹੈ। ਜਿਵੇਂ ਸਤਿਗੁਰੂ ਪਾਤਸ਼ਾਹ ਦਾ ਵਚਨ ਹੈ, "ਸਵਾ ਲੱਖ ਸੇ ਏਕ ਲੜਾਉਂ, ਤਬੇ ਗੋਬਿੰਦ ਸਿੰਘ ਨਾਮ ਕਹਾਉਂ।" ਸੋ ਵੇਖਿਆ ਜਾਵੇ ਤਾਂ ਇੱਥੇ 10 ਲੱਖ ਦੇ ਮੁਕਾਬਲੇ ਦੇ ਪੰਜ ਸਿੰਘ ਲੜ ਰਹੇ ਹੈ, ਤਾਂ 2 ਲੱਖ ਦਾ ਮੁਕਾਬਲਾ ਕਰਨ ਵਾਸਤੇ ਇੱਕ ਸਿੰਘ ਖੜ੍ਹਾ ਹੈ। ਇਸ ਤਰ੍ਹਾਂ ਬਾਬਾ ਅਜੀਤ ਸਿੰਘ ਨੂੰ ਸਤਿਗੁਰੂ ਪਾਤਸ਼ਾਹ ਜਿਵੇਂ ਜੰਗ ਵਿੱਚ ਜਾਣ ਲਈ ਪ੍ਰੇਰਿਤ ਕਰਦੇ ਹੈ, ਆਓ ਸੁਣੀਏ। ਕਹਿੰਦੇ ਸਤਿਗੁਰ ਫੇਰ ਅਜੀਤ ਨੂੰ, ਤੂੰ ਹੋ ਘੋੜੇ ਅਸਵਾਰ, ਪੀਲਾ ਪਹਿਨ ਪੁਸ਼ਾਕਾ ਯੋਧਿਆ। ਹੋ ਕਹਿੰਦੇ ਸਤਿਗੁਰ ਫੇਰ ਅਜੀਤ ਨੂੰ, ਤੂੰ ਹੋ ਘੋੜੇ ਅਸਵਾਰ, ਪੀਲਾ ਪਹਿਨ ਪੁਸ਼ਾਕਾ ਯੋਧਿਆ। ਹੋ ਪੀਲਾ ਪਹਿਨ ਪੁਸ਼ਾਕਾ ਯੋਧਿਆ, ਪੀਲਾ ਪਹਿਨ ਪੁਸ਼ਾਕਾ ਯੋਧਿਆ, ਤੇ ਲਾ ਪੰਜੇ ਹਥਿਆਰ, ਮੋਢੇ ਭੱਥਾ ਪਾ ਲੈ ਬੰਨ੍ਹ ਕੇ, ਮੋਢੇ ਭੱਥਾ ਪਾ ਲੈ ਬੰਨ੍ਹ ਕੇ, ਕਰ ਲਈਂ ਕਮਾਨ ਤਿਆਰ, ਖੱਬੇ ਹੱਥ ਪਕੜ ਕੇ ਢਾਲ ਨੂੰ, ਖੱਬੇ ਹੱਥ ਪਕੜ ਕੇ ਢਾਲ ਨੂੰ, ਤੇ ਸੱਜੇ ਵਿੱਚ ਤਲਵਾਰ, ਨਾਲੇ ਕਮਰ ਕਸੇ ਵਿੱਚ ਟੰਗ ਲੈ। ਹੋ ਨਾਲੇ ਕਮਰ ਕਸੇ ਵਿੱਚ ਟੰਗ ਲੈ, ਨਾਲੇ ਕਮਰ ਕਸੇ ਵਿੱਚ ਟੰਗ ਲੈ ਇੱਕ ਨਿੱਕੀ ਜਿਹੀ ਕਟਾਰ, ਨੇਜਾ ਟੰਗ ਪਾਖਰਾਂ ਨਾਲ ਤੂੰ, ਨੇਜਾ ਟੰਗ ਪਾਖਰਾਂ ਨਾਲ ਤੂੰ, ਉੱਤੇ ਝੰਡਾ ਇੱਕ ਝੁਲਾਰ, ਮੂਹਰੇ ਜਾ ਦੁਸ਼ਮਣ ਦੀ ਫੌਜ ਦੇ, ਮੂਹਰੇ ਜਾ ਦੁਸ਼ਮਣ ਦੀ ਫੌਜ ਦੇ, ਮੂਹਰੇ ਜਾ ਦੁਸ਼ਮਣ ਦੀ ਫੌਜ ਦੇ, ਘੋੜਾ ਲਈਂ ਜਰਾ ਖਲਿਆਰ, ਲੈ ਕੇ ਨਾਮ ਕਿਸੇ ਜਰਨੈਲ ਦਾ, ਹੋ ਲੈ ਕੇ ਨਾਮ ਕਿਸੇ ਜਰਨੈਲ ਦਾ, ਲੈ ਕੇ ਨਾਮ ਕਿਸੇ ਜਰਨੈਲ ਦਾ, ਉੱਚੀ ਮਾਰ ਦੇਈਂ ਲਲਕਾਰ, ਜਿਹੜਾ ਅੜੇ ਸਾਹਮਣੇ ਆਣ ਕੇ, ਜਿਹੜਾ ਅੜੇ ਸਾਹਮਣੇ ਆਣ ਕੇ, ਕਰ ਦੀਂ ਤੇਗਾਂ ਨਾਲ ਲੰਗਾਰ, ਛੱਡੀਂ ਤੀਰ ਕਮਾਨੇ ਚਾੜ੍ਹ ਕੇ, ਹੋ ਛੱਡੀਂ ਤੀਰ ਕਮਾਨੇ ਚਾੜ੍ਹ ਕੇ, ਛੱਡੀਂ ਤੀਰ ਕਮਾਨੇ ਚਾੜ੍ਹ ਕੇ, ਮੂੰਹ ਚੋਂ ਕੱਢਣ ਜੋ ਅੰਗਿਆਰ, ਲੰਘ ਜੀਂ ਚੀਰ ਦਲਾਂ ਦੇ ਕਾਫਲੇ, ਲੰਘ ਜੀਂ ਚੀਰ ਦਲਾਂ ਦੇ ਕਾਫਲੇ, ਇੱਕ ਵਾਰੀ ਅਗਲੇ ਪਾਰ, ਪਿੱਛੇ ਨਹੀਂ ਪਰਤਾਉਣਾ ਪੈਰ ਨੂੰ, ਪਿੱਛੇ ਨਹੀਂ ਪਰਤਾਉਣਾ ਪੈਰ ਨੂੰ, ਮੂਹਰੇ ਧਰਿਆ ਜੋ ਇੱਕ ਵਾਰ, ਹੁਣ ਬਸ ਜਾਂ ਮਰਨਾ ਜਾਂ ਮਾਰਨਾ, ਹੁਣ ਬਸ ਜਾਂ ਮਰਨਾ ਜਾਂ ਮਾਰਨਾ, ਹੁਣ ਬਸ ਜਾਂ ਮਰਨਾ ਜਾਂ ਮਾਰਨਾ, ਦੂਜੀ ਗੱਲ ਨੂੰ ਮਨੋਂ ਵਿਸਾਰ, ਲੈ ਕੇ ਨਾਲ ਪਤੰਗੇ ਵੀਰ ਨੂੰ, ਲੈ ਕੇ ਨਾਲ ਪਤੰਗੇ ਵੀਰ ਨੂੰ, ਹੋ ਜਾ ਜੰਗ ਦੇ ਵਿੱਚ ਸ਼ੁਮਾਰ, ਹੋ ਜਾ ਜੰਗ ਦੇ ਵਿੱਚ ਸ਼ੁਮਾਰ, ਹੋ ਜਾ ਜੰਗ ਦੇ ਵਿੱਚ ਸ਼ੁਮਾਰ।